ਮੈਂ ਕਹਿੰਦਾ ਬਸ ਕਰੀਏ।
ਬਸ ਕਰ, ਬੂਟਾ ਵੱਡਾ।
ਖੜ ਜਾ ਬੂਟਾ ਬਿੱਟੂ।
ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਇੱਕ ਵਾਰੀ ਫੇਰ ਲਾਈਵ ਹੋਏ ਆ। ਅਮਲਤਾਸ ਦੇ ਦੋ ਬੂਟੇ ਰਹਿ ਗਏ ਸੀ ਜਿਹੜੇ ਲਾਉਣ ਵਾਲੇ, ਉਹ ਹੁਣ ਲਾਈ ਜਾ ਰਹੇ ਆ। ਆਪਣਾ ਵੀਰ ਬਿੱਟੂ ਤੇ ਸ਼ਾਨਾ ਵੀਰ ਅਮਲਤਾਸ ਦੇ ਬੂਟੇ ਆ। ਆਪਣੇ ਛੋਟੇ ਵੀਰ ਵੀ ਪਹੁੰਚੇ ਹੋਏ ਆ ਆਪਣੇ ਵਿੱਚ।
ਹੋਰ ਪੱਟਣਾ ਪੈਣਾ।
ਹੈਪੀ ਦੇਖੀ ਇੱਧਰ ਸਹੀ ਹੈ ਨਾ?
ਹਾਂ ਹਾਂ, ਠੀਕ ਆ।
ਨਹੀਂ ਯਾਰ।
ਸਿੱਧਾ ਕਰ ਲਓ ਮਾੜਾ ਜਿਹਾ।
ਨਹੀਂ, ਮਿੱਟੀ ਕੱਢ ਲਈ ਹੈ ਥਾਨੇ, ਤਾਂ ਚੱਕ ਕੇ ਰੱਖ, ਇੱਕ ਵਾਰੀ ਤਾਂ ਰੱਖ ਲੈ।
ਖੜ ਜਾ, ਚੱਲ।
ਹਾਂ ਹਾਂ, ਦੇਖ ਟੁੱਟਣਾ।
ਨਹੀਂ ਟੁੱਟਦੀ।
ਮਿੱਟੀ ਥੱਲੋਂ ਪੋਲੀ ਹੈ ਨਾ ਵੇ।
ਭਾਈ ਘਨੱਈਆ ਯੂਥ ਕਲੱਬ ਤੇ ਸੀਰ ਸੁਸਾਇਟੀ ਦੇ ਸਹਿਯੋਗ ਨਾਲ ਅੱਜ ਸੰਜੇ ਨਗਰ ਵਾਰਡ ਨੰਬਰ 3 ਵਿੱਚ ਬੂਟੇ ਲਾਏ ਗਏ ਆ। ਹੋਰ ਬਾਈ, ਕੀ ਹਾਲ ਆ ਰਾਜੂ?
ਹੋਰ ਕਿਵੇਂ ਵੀਰੇ? ਇਹ ਨਾ ਵਿੱਚ ਬੋਲ। ਕਿਵੇਂ ਸ਼ਾਨੇ?
ਵਧੀਆ ਵਧੀਆ ਵੀਰੇ।